ਆਹ ਚੰਡੋਲ ਆ ਗਿਆ, ਜਿਵੇਂ ਚੰਡੋਲ ਚੱਲ ਰਿਹਾ। ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਚਾਰ ਪੰਜ ਚੰਡੋਲ ਲੱਗਦੇ ਨੇਗੇ ਇਹ ਮੇਲੇ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਛਪਾਰ ਦੇ ਮੇਲੇ ਵਿੱਚ। ਅੱਜ ਛਪਾਰ ਦੇ ਮੇਲੇ ਦਾ ਪਹਿਲਾ ਦਿਨ ਹੈ, 16 ਸਤੰਬਰ। ਇਹ ਮੇਲਾ ਜਿਹੜਾ 16 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਹੈ। ਵੈਸੇ ਕਾਫੀ ਦਿਨ ਪਹਿਲਾਂ ਹੀ ਇੱਥੇ ਦੁਕਾਨਾਂ, ਝੂਲੇ ਲੱਗਣੇ ਉਹ ਸ਼ੁਰੂ ਹੋ ਜਾਂਦੇ ਨੇ, ਪਰ ਜਿਹੜੀਆਂ ਅਸਲੀ ਤਰੀਕਾਂ ਨੇ ਮੇਲੇ ਦੀਆਂ ਉਹ ਇਹੀ ਨੇ, 16 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਲੇ ਦੀਆਂ ਪਹਿਲੇ ਦਿਨ ਦੀਆਂ ਰੌਣਕਾਂ ਦਿਖਾਵਾਂਗੇ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਛਪਾਰ ਦਾ ਮੇਲਾ ਆਪਾਂ ਤੁਹਾਨੂੰ ਦਿਖਾਉਣੇ ਆ। ਚੱਲਦੇ ਹਾਂ ਆਪਾਂ, ਸਾਰਾ ਮੇਲਾ ਦੇਖਦੇ ਹਾਂ। ਤੇ ਇੱਥੇ ਦੂਰ ਦੂਰ ਤੱਕ ਮੇਲੇ ਦੇ ਵਿੱਚ ਜਿਹੜੀਆਂ ਦੁਕਾਨਾਂ ਉਹ ਲੱਗੀਆਂ ਹੁੰਦੀਆਂ ਨੇ ਸੜਕ ਦੇ ਨਾਲ ਨਾਲ, ਤੇ ਬਹੁਤ ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਤੇ ਅੱਜ ਮੇਲੇ ਦਾ ਪਹਿਲਾ ਦਿਨ ਹੈ, 16 ਸਤੰਬਰ। ਤੇ ਵੈਸੇ ਆਪਾਂ ਇੱਕ ਪਹਿਲਾਂ ਵੀਡੀਓ ਵੀ ਪਾਈ ਸੀ, ਉਦੋਂ ਵੀ ਸੰਗਤਾਂ ਜਿਹੜੀਆਂ ਇੱਥੇ ਆਈਆਂ ਹੋਈਆਂ ਸੀਗੀਆਂ। 2-3 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹ ਮੇਲੇ ਦੀ 12 ਤਰੀਕ ਨੂੰ, ਤੇ ਉਦੋਂ ਵੀ ਇੱਥੇ ਕਾਫੀ ਇਕੱਠ ਸੀ। ਪਰ ਅਸਲੀ ਜਿਹੜਾ ਮੇਲਾ ਉਹ ਅੱਜ ਸ਼ੁਰੂ ਹੈ, ਪਹਿਲਾ ਦਿਨ ਹੈ ਮੇਲੇ ਦਾ। ਤੇ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਬੱਚਿਆਂ ਦੇ ਖਿਡੌਣੇ ਵਾਲੀਆਂ, ਬਹੁਤ ਵੱਡੇ ਵੱਡੇ ਝੂਲੇ ਇੱਥੇ ਲੱਗਦੇ ਨੇ। ਤੇ ਦੂਰੋਂ ਦੂਰੋਂ ਇਹ ਮੇਲੇ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ, ਤੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੇ ਇੱਥੇ ਪਾਰਕਿੰਗਾਂ ਬਣੀਆਂ ਹੋਈਆਂ ਨੇ ਮੋਟਰਸਾਈਕਲਾਂ, ਗੱਡੀ ਵਾਲੀਆਂ ਹਨਾ, ਪਾਰਕਿੰਗਾਂ ਦਾ ਪੂਰਾ ਜਿਹੜਾ ਪ੍ਰਬੰਧ ਹੈ। ਇੱਥੇ ਤੁਸੀਂ ਮੋਟਰਸਾਈਕਲ, ਗੱਡੀਆਂ ਆਪਦੀਆਂ ਪਾਰਕ ਕਰਕੇ ਅੱਗੇ ਦਰਸ਼ਨਾਂ ਵਾਸਤੇ ਜਾ ਸਕਦੇ ਹੋ। ਤੇ ਇੱਧਰ ਨਾਲ ਨਾਲ ਦੁਕਾਨਾਂ ਨੇ ਸਾਰੀਆਂ ਲੱਗੀਆਂ ਹੋਈਆਂ ਹਨ, ਬੱਚਿਆਂ ਦੇ ਖਿਡੌਣੇ ਹੋ ਗਏ, ਕੁਝ ਹੋਰ ਜਵੈਲਰੀ ਵਾਲੀਆਂ, ਇਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਛਬੀਲਾਂ ਵੀ ਲੱਗੀਆਂ ਹੋਈਆਂ ਨੇ ਸੰਗਤਾਂ ਵਾਸਤੇ ਹਨਾ, ਤੇ ਸੰਗਤਾਂ ਵਾਸਤੇ ਛਬੀਲਾਂ ਦੇ ਪ੍ਰਬੰਧ ਨੇ। ਤੇ ਇੱਥੋਂ ਹੀ ਜਿਹੜੀਆਂ ਦੁਕਾਨਾਂ ਸ਼ੁਰੂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਜਿਵੇਂ ਹਨਾ, ਆ ਕੁਝ ਬਰਤਨ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਕੁਝ ਘਰਾਂ ਦੀ ਵਰਤੋਂ ਵਾਲਾ ਸਮਾਨ ਹੋ ਗਿਆ। ਐਵੇਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ, ਤੇ ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇ। ਤੇ ਇਹ ਝੂਲੇ ਇੱਥੇ ਜਿਹੜੇ ਹੁਣ ਚੱਲ ਵੀ ਪਏ ਹਨਾ। ਤੇ ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ ਮੇਲੇ ਦੇ ਵਿੱਚ, ਚਾਰ ਪੰਜ ਜਿਹੜੇ ਚੰਡੋਲ ਲੱਗਦੇ ਨੇ। ਤੇ ਜਿਵੇਂ ਆਪਾਂ ਪਿੱਛੇ ਵੀ ਤੁਹਾਨੂੰ ਇੱਕ ਪਾਰਕਿੰਗ ਦਿਖਾਈ ਸੀ, ਇੱਥੇ ਵੀ ਇੱਕ ਪਾਰਕਿੰਗ ਹੈ। ਬਹੁਤ ਸਾਰੀਆਂ ਪਾਰਕਿੰਗਾਂ ਇੱਥੇ ਜਿਹੜੀਆਂ ਬਣਾਈਆਂ ਹੁੰਦੀਆਂ ਨੇ, ਕਿਉਂਕਿ ਇਹ 16 ਤੋਂ ਲੈ ਕੇ 23 ਤੱਕ ਇੱਥੇ ਬਹੁਤ ਜਿਹੜਾ ਭਾਰੀ ਉਹ ਇਕੱਠ ਰਹੂਗਾ। ਤੇ 23 ਤੋਂ ਬਾਅਦ ਚੋਂ ਵੀ ਸੰਗਤਾਂ ਆਈ ਜਾਂਦੀਆਂ ਹੁੰਦੀਆਂ ਨੇ, ਪਰ ਮੇਲੇ ਦੇ ਦਿਨਾਂ ਦੇ ਵਿੱਚ ਜ਼ਿਆਦਾ ਭਾਰੀ ਜਿਹੜਾ ਇਕੱਠ ਹੁੰਦਾ ਹੈ। ਤੇ ਇੱਥੇ ਨਾਲ ਨਾਲ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋਗੇ ਤੁਸੀਂ। ਤੇ ਇੱਧਰ ਕੁਛ ਆਹ ਗੇਮਾਂ ਹੋ ਗਈਆਂ ਜਿਵੇਂ ਖੇਲਣ ਵਾਲੀਆਂ ਹਨਾ, ਐਵੇਂ ਦੀਆਂ ਦੁਕਾਨਾਂ ਵੀ ਜਿਹੜੀਆਂ ਇੱਥੇ ਹੁੰਦੀਆਂ ਨੇ ਮੇਲੇ ਦੇ ਵਿੱਚ। ਆਹ ਗੇਮਾਂ ਜਿਹੜੀਆਂ ਤੁਸੀਂ ਖੇਡ ਸਕਦੇ ਹੋ, ਨਿਸ਼ਾਨੇ ਲਾਉਣ ਵਾਲੀਆਂ ਹੋ ਗਈਆਂ, ਆਹ ਫੁੱਟਬਾਲ ਵਾਲੀਆਂ ਹੋ ਗਈਆਂ। ਇਹਨਾਂ ਦੀ ਅਲੱਗ-ਅਲੱਗ ਜਿਹੜੀ ਟਿਕਟ ਹੁੰਦੀ ਹੈ। ਐਵੇਂ ਇੰਜੋਏ ਕਰਨ ਵਾਸਤੇ ਇੱਥੇ ਕਾਫੀ ਕੁਛ ਜਿਹੜਾ ਬਣਿਆ ਹੋਇਆ, ਗੇਮਾਂ ਬਣੀਆਂ ਹੋਈਆਂ ਨੇ। ਆਹ ਬਾਲਾਂ ਵਾਲੀਆਂ ਗੇਮਾਂ ਆ ਗਈਆਂ ਜਿਵੇਂ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ ਹੈਗੀਆਂ ਨੇਗੀਆਂ ਇੱਥੇ, ਇਹ ਤੁਸੀਂ ਖੇਡ ਸਕਦੇ ਹੋ। ਤੇ ਇੱਧਰ ਹੋਰ ਦੇਖਦੇ ਹਾਂ ਕੁਛ, ਆ ਵੀ ਜਿਵੇਂ ਆ ਬੁਲਬੁਲੇ ਭੰਨਣੇ ਨੇ ਹਨਾ, ਤੇ ਗੰਨਾਂ ਨਾਲ ਐਵੇਂ ਦੀਆਂ ਸਾਰੀਆਂ ਗੇਮਾਂ ਇੱਥੇ ਜਿਹੜੀਆਂ ਹੈਗੀਆਂ ਨੇ। ਤੇ ਆ ਵੀ ਇੱਕ ਗੇਮ ਹੈਗੀ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ, ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਤੇ ਕਾਫੀ ਦਿਨ ਪਹਿਲਾਂ ਹੀ ਦੁਕਾਨਾਂ ਇੱਥੇ ਜਿਹੜੀਆਂ ਲੱਗਣੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ ਹੈਗੀਆਂ। ਤੇ ਇੱਧਰ ਤੁਹਾਨੂੰ ਝੂਲੇ ਵੀ ਜਿਹੜੇ ਵੀਡੀਓ ਦੇ ਵਿੱਚ ਦਿਖਦੇ ਹੋਣਗੇ, ਨੇੜਿਓਂ ਆਪਾਂ ਚੰਡੋਲ ਵੀ ਤੁਹਾਨੂੰ ਜਿਹੜੇ ਦਿਖਾਵਾਂਗੇ। ਬਹੁਤ ਵੱਡੇ ਵੱਡੇ ਚੰਡੋਲ, ਬਹੁਤ ਵੱਡੀਆਂ ਵੱਡੀਆਂ ਕਿਸ਼ਤੀਆਂ ਵਾਲੇ ਝੂਲੇ ਇੱਥੇ ਜਿਹੜੇ ਲੱਗਦੇ ਨੇ। ਇੱਧਰ ਵੀ ਆਹ ਝੂਲੇ ਲੱਗੇ ਹੋਏ ਨੇ, ਇਹ ਆਪਾਂ ਸਾਰਾ ਤੁਹਾਨੂੰ ਨੇੜੋਂ ਜਾ ਕੇ ਦਿਖਾਉਂਦੇ ਆ। ਅੱਜ ਮੈਂ ਇੱਧਰੋਂ ਟ੍ਰੇਨ ਵਾਲਾ ਝੂਲਾ ਹੋ ਗਿਆ ਹਨਾ, ਤੇ ਇਸ ਤਰ੍ਹਾਂ ਦੇ ਸਾਰੇ ਇੱਥੇ ਝੂਲੇ ਜਿਹੜੇ ਲੱਗਦੇ ਨੇਗੇ, ਛੋਟਿਆਂ ਦੇ, ਵੱਡਿਆਂ ਵਾਲੇ ਹਨਾ, ਹਰੇਕ ਦੇ ਇੰਜੋਏ ਵਾਸਤੇ ਇੱਥੇ ਝੂਲੇ ਜਿਹੜੇ ਹੁੰਦੇ ਨੇਗੇ ਮੇਲੇ ਦੇ ਵਿੱਚ। ਅੱਜ ਜਿਵੇਂ ਛੋਟੇ ਛੋਟੇ ਬੱਚੇ ਇੱਥੇ ਇੰਜੋਏ ਵੀ ਜਿਹੜਾ ਕਰ ਰਹੇ ਨੇ। ਤੇ ਇਸ ਤਰ੍ਹਾਂ ਹੀ ਬਹੁਤ ਗਿਣਤੀ ਜ਼ਿਆਦਾ ਹੁੰਦੀ ਹੈ ਇੱਥੇ ਝੂਲਿਆਂ ਦੀ ਮੇਲੇ ਦੇ ਵਿੱਚ, ਛੋਟਿਆਂ ਦੇ, ਵੱਡਿਆਂ ਦੇ, ਹਰੇਕ ਦੇ ਇੱਥੇ ਝੂਲੇ ਜਿਹੜੇ ਹੈਗੇ ਨੇ ਹਰੇਕ ਦੇ ਇੰਜੋਇਮੈਂਟ ਵਾਸਤੇ। ਤੇ ਆਹ ਸਾਰੇ ਕੁਝ ਹੋਰ ਆਹ ਛੋਟੇ ਬੱਚੇ ਵਾਲੇ ਝੂਲੇ ਆ ਗਏ ਜਿਵੇਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆ ਕਿ ਆਪਾਂ ਤੁਹਾਨੂੰ ਜਾ ਕੇ। ਤੇ ਇੱਧਰੋਂ ਨਾਲੇ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਗਈਆਂ ਆ, ਜਿਵੇਂ ਕੁਲਚੇ ਹੋ ਗਏ ਹਨਾ। ਤੇ ਇੱਥੇ ਆਹ ਜਿਵੇਂ ਪ੍ਰਸ਼ਾਦ ਅੰਦਰ ਮੱਥਾ ਟੇਕਣ ਵਾਸਤੇ ਉਹ ਦੁਕਾਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਇੱਥੋਂ ਸੰਗਤਾਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਅੰਦਰ ਮੱਥਾ ਟੇਕਣ ਵਾਸਤੇ। ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਮਠਿਆਈਆਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਹੁੰਦੀਆਂ ਨੇਗੀਆਂ ਮੇਲੇ ਦੇ ਵਿੱਚ, ਪਕੌੜੇ, ਜਲੇਬੀਆਂ ਹੋ ਗਈਆਂ ਹਨਾ, ਉਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਮੇਲੇ ਦੇ ਵਿੱਚ। ਤੇ ਆਹ ਸਾਈਡ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ ਮੇਲੇ ਦੇ ਵਿੱਚ। ਆ ਜਿਵੇਂ ਸਾਰੀ ਮਠਿਆਈ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। आओ जी, कैसे हो? कहाँ से आए हो?
यूपी।
यूपी से।
हाँ।
कितने दिन हो गए आए को?
15 दिन।
15 दिन, ठीक है, ठीक है। हर एक साल आते हो?
हर एक साल।
कितने साल हो गए यहाँ आते हो?
5 ਸਾਲ।
5 ਸਾਲ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਸਾਨੂੰ 5 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਦੁਕਾਨ ਲਾਉਣ ਆਉਂਦੇ ਹਾਂ ਅਸੀਂ। ਤੇ ਪਾਥੀ ਕੀ ਪਾਥੀ बोलते हो आप इसको?
ਖਜਲਾ, ਖਜਲਾ।
ਖਜਲਾ। ਬਾਈ ਹੋਣੀ ਪਾਥੀ ਕਹਿੰਦੇ ਨੇ ਇਹਨੂੰ, ਤੇ ਆਪਣੇ ਕਈ ਵਾਰ ਇਹਨੂੰ ਘਿਉਰ ਵੀ ਕਹਿ ਦਿੰਦੇ ਨੇਗੇ। ਤੇ ਇਹ ਬਹੁਤ ਦੁਕਾਨਾਂ ਇੱਥੇ ਤੁਹਾਨੂੰ ਜਿਹੜੀਆਂ ਮਿਲਣਗੀਆਂ। ਆ ਇੱਧਰ ਜਿਵੇਂ ਆ ਬਾਈ ਬਣਾ ਵੀ ਰਿਹਾ ਨਾ, ਤੇ ਇਸ ਤਰ੍ਹਾਂ ਇਹਨੂੰ ਬਣਾਉਂਦੇ ਨੇਗੇ, ਇਹ ਤਿਆਰ ਕਰਦੇ ਨੇਗੇ। ਇਹ ਬਹੁਤ ਜ਼ਿਆਦਾ ਮਿਲੂ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ, ਸਾਰੀਆਂ ਦੁਕਾਨਾਂ ਮਿਲਣਗੀਆਂ ਤੁਹਾਨੂੰ। ਆ ਸਾਰੀਆਂ ਦੁਕਾਨਾਂ ਪਾਥੀਆਂ ਦੀਆਂ ਹੀ ਹੈ, ਬਾਈ ਪਾਥੀਆਂ ਕਹਿੰਦਾ। ਤੇ ਕਈ ਇਹਨਾਂ ਦਾ ਨਾਮ ਘਿਉਰ ਵੀ ਹੈ, ਇਹਨਾਂ ਨੂੰ ਘਿਉਰ ਵੀ ਕਿਹਾ ਜਾਂਦਾ।
ਮਠਿਆਈ ਹੋ ਗਈ ਜਿਵੇਂ, ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਚੱਲਦੇ ਆਂਗੇ ਆਪਾਂ, ਇੱਧਰੋਂ ਦਿਖਾਉਣੇ ਆਂਗੇ ਤੁਹਾਨੂੰ। ਆਹ ਸਾਰੇ ਝੂਲੇ ਆ ਗਏ ਹਨਾ, ਵੱਡੇ ਵੱਡੇ ਚੰਡੋਲ ਤੁਸੀਂ ਦੇਖ ਸਕਦੇ ਹੋ। ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, 4-5 ਚੰਡੋਲ ਲੱਗਦੇ ਨੇਗੇ ਇਹ ਮੇਲੇ ਦੇ ਵਿੱਚ। ਵੱਡੀਆਂ ਵੱਡੀਆਂ ਕਿਸ਼ਤੀਆਂ, ਵੱਡੇ ਵੱਡੇ ਝੂਲੇ ਇੱਥੇ ਲੱਗਦੇ ਨੇਗੇ ਤੇ ਝੂਲੇ ਚੰਡੋਲ ਸਾਰੇ ਚੱਲ ਵੀ ਰਹੇ ਨੇ ਹਨਾ। ਤੇ ਰਾਤ ਦਾ ਇੱਥੇ ਹੋਰ ਵੀ ਸੋਹਣਾ ਨਜ਼ਾਰਾ ਹੁੰਦਾ। ਰਾਤ ਨੂੰ ਇਹ ਸਾਰੇ ਝੂਲਿਆਂ ਤੇ ਜਿਹੜੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਨੇ। ਤੇ ਕੁਝ ਕੁ ਝੂਲੇ ਆਹ ਸਾਈਡ ਵੀ ਹੈਗੇ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਜਿਵੇਂ ਉਹ ਕਿਸ਼ਤੀ ਚੱਲ ਵੀ ਰਹੀ ਹੈ। ਤੇ ਇਸ ਤਰ੍ਹਾਂ ਹੀ ਬਹੁਤ ਵੱਡੇ ਵੱਡੇ ਝੂਲੇ ਇੱਥੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇਗੇ, ਜਿਵੇਂ ਕਿਸ਼ਤੀ ਚੱਲ ਵੀ ਰਹੀ ਹੈ। ਇਸ ਤਰ੍ਹਾਂ ਬਹੁਤ ਇੰਜੋਇਮੈਂਟ ਵਾਸਤੇ ਝੂਲੇ ਇੱਥੇ ਹੁੰਦੇ ਨੇ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ। ਤੇ ਕਮੈਂਟ ਜ਼ਰੂਰ ਦੱਸਿਓ ਕਰਕੇ ਆਪਦੇ ਏਰੀਏ ਦਾ ਨਾਮ, ਆਪਦੇ ਪਿੰਡ ਦਾ ਨਾਮ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਤਾਂ ਉਹ ਵੀ ਜ਼ਰੂਰ ਦੱਸਿਓ। ਤੇ ਇਹ ਮਾਲਵੇ ਦਾ ਮਸ਼ਹੂਰ ਮੇਲਾ ਹੈ, ਇਹ ਮਾਲਵੇ ਏਰੀਏ ਦੇ ਵਿੱਚ ਬਹੁਤ ਫੇਮਸ ਮੇਲਾ, ਕਿਤਾਬਾਂ ਦੇ ਵਿੱਚ ਵੀ ਆਉਂਦਾ ਛਪਾਰ ਦੇ ਮੇਲੇ ਦਾ ਨਾਮ। ਤੇ ਅੱਜ ਇਹ ਸੰਗਤਾਂ ਦਾ ਇਕੱਠ ਵੀ ਜਿਹੜਾ ਹੋਣਾ ਸ਼ੁਰੂ ਹੋ ਗਿਆ। ਆ ਜਿਵੇਂ ਬਾਪੂ ਹੁਣੀ ਆ ਰਹੇ ਨੇ ਅੰਦਰੋਂ ਮੱਥਾ ਟੇਕ ਕੇ ਹਨਾ। ਸਾਰੇ ਜਿਵੇਂ ਬਾਹਰੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ ਦੁਕਾਨਾਂ ਤੋਂ, ਫਿਰ ਅੰਦਰ ਮੱਥਾ ਟੇਕ ਕੇ ਆਉਂਦੇ ਨੇਗੇ। ਤੇ ਇੱਧਰ ਝੂਲਿਆਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੇ ਵੱਡੇ ਝੂਲੇ ਇੱਥੇ ਹੈਗੇ ਨੇ ਮੇਲੇ ਦੇ ਵਿੱਚ। ਕਿਸ਼ਤੀ ਚੱਲ ਰਹੀ ਹੈ ਜਿਵੇਂ। ਇਸ ਤਰ੍ਹਾਂ ਹੀ ਬਹੁਤ ਸਾਰੇ ਝੂਲੇ ਨੇ ਇੱਥੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਹਨਾ। ਝੂਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਮਿਲੂਗੀ। ਬਹੁਤ ਮਸ਼ਹੂਰ ਮੇਲਾ ਹੈ ਆਪਣੇ ਪੰਜਾਬ ਦਾ ਛਪਾਰ ਦਾ ਮੇਲਾ। ਤੇ ਆ ਜਿਵੇਂ ਕਿਸ਼ਤੀ ਇਹਨਾਂ ਨੇ ਚਲਾ ਵੀ ਦਿੱਤੀ, ਤੁਸੀਂ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਆਂਗੇ ਆਪਾਂ ਮੇਲਾ ਜਾ ਕੇ। ਤੇ ਆਹ ਸਾਈਡ ਵੀ ਕੁਝ ਕੁ ਝੂਲੇ ਜਿਹੜੇ ਹੈਗੇ ਨੇ ਹਨਾ, ਇਹ ਸਾਈਡ ਵੀ ਸਾਰੇ ਝੂਲੇ ਨੇ। ਤੇ ਆਹ ਚੰਡੋਲ ਵੀ ਜਿਹੜਾ ਚੱਲ ਰਿਹਾ। ਇਸ ਤਰ੍ਹਾਂ ਹੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ, ਬਹੁਤ ਵੱਡੇ ਵੱਡੇ ਝੂਲੇ ਛਪਾਰ ਦੇ ਮੇਲੇ ਦੇ ਵਿੱਚ ਲੱਗਦੇ ਨੇਗੇ। ਆਹ ਚੰਡੋਲ ਤੁਸੀਂ ਦੇਖ ਸਕਦੇ ਹੋ ਚੱਲ ਰਿਹਾ, ਕਿਸ਼ਤੀ ਵੀ ਜਿਹੜੀ ਚੱਲ ਰਹੀ ਹੈ। ਤੇ ਇਸੇ ਤਰ੍ਹਾਂ ਇਹ ਹਫਤਾ ਪੂਰਾ ਜਿਹੜਾ ਮੇਲਾ ਪੂਰਾ ਭਰਦਾ, ਜਿਵੇਂ ਮੈਂ ਦੱਸਿਆ ਕਿ 16 ਤੋਂ ਲੈ ਕੇ 23 ਤਰੀਕ ਤੱਕ। ਵੈਸੇ ਤਾਂ ਕਾਫੀ ਦਿਨ ਪਹਿਲਾਂ ਤੋਂ ਹੀ ਇੱਥੇ ਸੰਗਤਾਂ ਜਿਹੜੀਆਂ ਆਉਣੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ, ਤੇ 16 ਤੋਂ ਲੈ ਕੇ 23 ਤੱਕ ਜ਼ਿਆਦਾ ਇੱਥੇ ਇਕੱਠ ਰਹੂਗਾ। ਤੇ ਅੰਦਰੋਂ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ, ਦਰਸ਼ਨ ਵੀ ਜਿਹੜੇ ਕਰਵਾਵਾਂਗੇ। ਤੇ ਇੱਧਰਲੀ ਸਾਈਡ ਕੁਛ ਕੁ ਆਹ ਜਿਵੇਂ ਦੁਕਾਨਾਂ ਆ ਗਈਆਂ ਹਨਾ, ਤੇ ਜਿਵੇਂ ਸਮਾਨ ਵਾਲੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ, ਇਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਨੇਗੀਆਂ ਸਾਰੀਆਂ। ਇਹ ਆਪਾਂ ਦਿਖਾਉਂਦੇ ਆਂਗੇ ਤੁਹਾਨੂੰ, ਦੇਖ ਸਕਦੇ ਹੋ ਜਿਵੇਂ ਆਹ ਛੋਟੇ ਬੱਚਿਆਂ ਦੇ ਖਿਡੌਣੇ ਹੋ ਗਏ ਹਨਾ, ਗੱਡੀਆਂ ਹੋ ਗਈਆਂ, ਗੁੱਡੇ ਹੋ ਗਏ ਬੱਚਿਆਂ ਵਾਸਤੇ। ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਝੂਲਿਆਂ ਦੇ ਨਾਲ ਨਾਲ ਦੁਕਾਨਾਂ ਵੀ ਬਹੁਤ ਵੱਡੀਆਂ ਵੱਡੀਆਂ ਨੇ ਇੱਥੇ। ਝੂਲਿਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਤੇ ਦੁਕਾਨਾਂ ਦੀ ਗਿਣਤੀ ਵੀ ਇੱਥੇ ਬਹੁਤ ਜ਼ਿਆਦਾ।
ਖਾਣ ਪੀਣ ਵਾਲੀਆਂ ਦੁਕਾਨਾਂ, ਬਾਕੀ ਜਿਵੇਂ ਛੱਲੇ ਹੋ ਗਏ ਨਾ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਆਹ ਜਵੈਲਰੀ ਹੋ ਗਈ ਜਿਵੇਂ, ਐਵੇਂ ਦੀਆਂ ਦੁਕਾਨਾਂ ਨੇ। ਜਿਵੇਂ ਆਪਾਂ ਉਹ ਬਾਈ ਨੂੰ ਪੁੱਛਿਆ ਸੀਗਾ ਜਿਹਨੇ ਮਠਿਆਈ ਵਾਲੀ ਦੁਕਾਨ ਲਾਈ ਹੋਈ ਸੀ, ਉਹ ਬਾਈ ਕਹਿੰਦਾ ਮੈਂ ਕਾਫੀ ਦਿਨਾਂ ਤੋਂ ਆਇਆ ਹੋਇਆ ਉਰੇ, ਤੇ ਉਹ ਕਹਿੰਦਾ 5 ਸਾਲ ਹੋ ਗਏ ਮੈਨੂੰ ਆਉਂਦੇ ਨੂੰ। ਇਸੇ ਤਰ੍ਹਾਂ ਦੁਕਾਨਾਂ ਵਾਲੇ ਦੂਰੋਂ ਦੂਰੋਂ ਆਉਂਦੇ ਨੇ, ਹਰੇਕ ਸਾਲ ਆਉਂਦੇ ਨੇ ਇੱਥੇ ਮੇਲੇ ਦੇ ਵਿੱਚ। ਇਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਮੇਲੇ ਦੇ ਵਿੱਚ, ਤੇ ਸੰਗਤਾਂ ਵੀ ਦੂਰੋਂ ਦੂਰੋਂ ਸ਼ਾਮਲ ਹੁੰਦੀਆਂ ਨੇਗੀਆਂ ਆ ਕੇ ਮੇਲੇ ਦੇ ਵਿੱਚ ਨਾ। ਤੇ ਇਧਰੋਂ ਚੱਲਦੇ ਹਾਂ, ਦੇਖਦੇ ਹਾਂ। ਤੇ ਆਹ ਕਾਫੀ ਸੋਹਣਾ ਸਮਾਨ ਹੈ ਘਰਾਂ ਦੀ ਸਜਾਵਟ ਵਾਲਾ। ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ ਮੇਲੇ ਦੇ ਵਿੱਚ। ਆਹ ਸਮਾਨ ਬਹੁਤ ਸੋਹਣਾ ਹੈ ਘਰਾਂ ਦੀ ਸਜਾਵਟ ਵਾਸਤੇ। ਇੱਥੇ ਕੁਛ ਕਮਰਿਆਂ ਦੇ ਵਿੱਚ ਰੱਖਣ ਨੂੰ ਹਨਾ, ਲੱਕੜ ਦਾ ਬਣਿਆ ਹੋਇਆ ਸਮਾਨ। ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ। ਬਹੁਤ ਅੰਟੀਕ ਅੰਟੀਕ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ। ਜਾਂ ਕੁਛ ਜਵੈਲਰੀ ਵਾਲੀਆਂ ਦੁਕਾਨਾਂ ਹੋ ਗਈਆਂ, ਏਅਰਿੰਗਸ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਕਿ ਕੁਝ ਜਾ ਕੇ। ਤੇ ਇੱਥੇ ਵੀ ਉਸੇ ਤਰ੍ਹਾਂ ਜਵੈਲਰੀ ਹੋ ਗਈ, ਜਿਵੇਂ ਝੁਮਕੇ ਹੋ ਗਏ, ਐਵੇਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਕਿ ਤੁਹਾਨੂੰ ਜਾ ਕੇ ਬਾਹਰੋਂ ਮੇਲਾ ਆਪਾਂ। ਤੇ ਸਾਹਮਣੇ ਵੀ ਉਸੇ ਤਰ੍ਹਾਂ ਮਠਿਆਈ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਬਹੁਤ ਗਿਣਤੀ ਹੁੰਦੀ ਹੈ ਇੱਥੇ ਦੁਕਾਨਾਂ ਦੀ ਮਠਿਆਈ ਵਾਲੀਆਂ ਦੀ। ਤੇ ਆਹ ਸਾਈਡ ਤੋਂ ਪਹਿਲਾਂ ਆਪਾਂ ਆਏ ਸੀਗੇ, ਤੇ ਇੱਧਰ ਸਾਰੇ ਆਹ ਝੂਲੇ ਜਿਹੜੇ ਲੱਗੇ ਹੋਏ ਨੇ, ਚੰਡੋਲ ਜਿਹੜੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਝੂਲਿਆਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਇਸੇ ਤਰ੍ਹਾਂ ਕਾਫੀ ਸਾਰੇ ਚੰਡੋਲ ਜਿਹੜੇ ਲੱਗਦੇ ਨੇ। ਤੇ ਆਹ ਮਠਿਆਈ ਵਾਲੀਆਂ ਦੁਕਾਨਾਂ ਆ ਗਈਆਂ। ਤੁਸੀਂ ਦੇਖੋ ਵੀ ਕਿੰਨੇ ਸਾਰੇ ਘਿਉਰ ਜਿਹੜੇ ਬਣੇ ਪਏ ਨੇ। ਤੇ ਇਹ ਬਹੁਤ ਮਿਲਣਗੇ ਤੁਹਾਨੂੰ, ਹਰੇਕ ਮਠਿਆਈ ਵਾਲੀ ਦੁਕਾਨ ਤੇ ਘਿਉਰ ਇੱਥੇ ਜਿਹੜੇ ਤੁਹਾਨੂੰ ਮਿਲ ਜਾਣਗੇ। ਬਾਕੀ ਕੁਛ ਆ ਬਰਫੀ ਹੋ ਗਈ, ਜਿਵੇਂ ਗਰਮ ਗਰਮ ਜਲੇਬੀਆਂ ਹੋ ਗਈਆਂ ਬਣੀਆਂ ਪਈਆਂ। ਇਸ ਤਰ੍ਹਾਂ ਬਹੁਤ ਗਿਣਤੀ ਹੁੰਦੀ ਹੈ ਇੱਥੇ ਦੁਕਾਨਾਂ ਦੀ। ਪਕੌੜੇ ਵਾਲੀਆਂ ਦੁਕਾਨਾਂ ਹਨਾ, ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਮੇਲੇ ਦੇ ਵਿੱਚ ਲੱਗਦੀਆਂ ਨੇ। ਦੂਸਰੀ ਸਾਈਡ ਚੱਲਦੇ ਹਾਂ, ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ ਮੇਲਾ। ਤੇ ਅੱਜ ਤੁਸੀਂ ਇਕੱਠ ਵੀ ਦੇਖ ਸਕਦੇ ਹੋ ਜਿਹੜਾ ਕਾਫੀ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ। ਤੇ ਇੱਧਰ ਵੀ ਉਸੇ ਤਰ੍ਹਾਂ ਜਿਵੇਂ ਆ ਕੁਝ ਬੱਚਿਆਂ ਦੇ ਆਹ ਟੈਡੀ ਬੀਅਰ ਹੋ ਗਏ ਨਾ, ਬੱਚਿਆਂ ਵਾਸਤੇ ਖਿਡੌਣੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੋਂ ਮਿਲਦੀਆਂ ਨੇ ਦੁਕਾਨਾਂ ਤੋਂ। ਜਾਂ ਜਵੈਲਰੀ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ, ਝੁਮਕੇ ਹੋ ਗਏ ਜਿਵੇਂ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਮੇਲੇ ਦੇ ਵਿੱਚ। ਤੇ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਰਹਿੰਦਾ ਇਹ ਮੇਲੇ ਦੇ ਵਿੱਚ, ਤੇ ਪੂਰਾ ਹਫਤਾ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਛਪਾਰ ਪਿੰਡ ਦੇ ਵਿੱਚ। ਦੂਰੋਂ ਦੂਰੋਂ ਲੋਕ ਆਉਂਦੇ ਨੇ ਚੱਲ ਕੇ। ਤੇ ਇੱਥੋਂ ਹੁਣ ਆਪਾਂ ਜਾਵਾਂਗੇ, ਤੁਹਾਨੂੰ ਦਰਸ਼ਨ ਕਰਵਾਵਾਂਗੇ, ਅੰਦਰ ਲੈ ਕੇ ਜਾਵਾਂਗੇ ਦਰਸ਼ਨਾਂ ਵਾਸਤੇ।
ਚੱਲਦੇ ਆਂਗੇ ਆਪਾਂ ਹੁਣ ਅੰਦਰੋਂ ਤੁਹਾਨੂੰ ਦਰਸ਼ਨ ਕਰਵਾ ਕੇ ਲੈ ਕੇ ਆਉਨੇ ਆ ਤੇ ਅੰਦਰੋਂ ਦਿਖਾਉਨੇ ਆ ਸਾਰਾ ਵੀ ਕਿੰਨਾ ਕੁ ਸੰਗਤਾਂ ਦਾ ਜਿਹੜਾ ਅੱਜ ਇਕੱਠ ਹੋਇਆ ਹੋਇਆ ਤੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਅੰਦਰ ਜਿਹੜਾ ਮੱਥਾ ਟੇਕਿਆ ਜਾਂਦਾ। ਤੇ ਆਲੇ ਦੁਆਲੇ ਕੁਛ ਕੁ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ ਮੰਦਿਰ ਦੇ ਨੇੜੇ ਵੀ, ਜਿੱਥੋਂ ਤੁਸੀਂ ਪ੍ਰਸ਼ਾਦ ਜਿਹੜਾ ਲੈ ਸਕਦੇ ਹੋ ਹਨਾ। ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਇੱਧਰ ਵੀ ਨਾਲ ਨਾਲ ਸਾਰੀਆਂ ਕੁਛ ਖਾਣ ਪੀਣ ਵਾਲੀਆਂ ਹੋਰ ਦੁਕਾਨਾਂ ਨੇ, ਇਹ ਵੀ ਆਪਾਂ ਦਿਖਾ ਦਾਂਗੇ ਆ ਤੁਹਾਨੂੰ। ਤੇ ਇਹ ਸਾਰਾ ਮੰਦਿਰ ਦੇ ਨੇੜੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੁਛ ਪ੍ਰਸ਼ਾਦ ਵਾਲੀਆਂ ਦੁਕਾਨਾਂ ਇੱਥੇ ਹੈਗੀਆਂ ਨੇ, ਜਿਵੇਂ ਅੰਦਰ ਮੱਥਾ ਟੇਕਣ ਵਾਸਤੇ ਪ੍ਰਸ਼ਾਦ ਤੁਹਾਨੂੰ ਜਿਹੜਾ ਇੱਥੋਂ ਮਿਲ ਜੂ। ਸੰਗਤਾਂ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ, ਫਿਰ ਅੰਦਰ ਜਿਹੜਾ ਮੱਥਾ ਟੇਕਿਆ ਜਾਂਦਾ। ਤੇ ਇਸੇ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ, ਇਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਮੇਲੇ ਦੇ ਵਿੱਚ। ਤੇ ਆਹ ਜਿਹੜਾ ਮੇਨ ਸਥਾਨ ਹੈ, ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਇਹ ਆਪਾਂ ਤੁਹਾਨੂੰ ਦਿਖਾ ਦਾਂਗੇ ਆਗੇ ਅੰਦਰੋਂ ਜਾ ਕੇ। ਤੇ ਸੰਗਤਾਂ ਦਾ ਬਹੁਤ ਅੱਜ ਵੀ ਭਾਰੀ ਜਿਹੜਾ ਇਕੱਠ ਹੋਇਆ ਹੋਇਆ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਹੈ ਹਨਾ। ਇਸੇ ਤਰ੍ਹਾਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਮੇਲੇ ਦੇ ਵਿੱਚ ਆਉਂਦੀਆਂ ਨੇ, ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇਗੀਆਂ। ਤੇ ਇਹ ਰਾਸਤਾ ਮੰਦਿਰ ਨੂੰ ਜਾਂਦਾ ਤੇ ਸਾਰੀਆਂ ਸੰਗਤਾਂ ਆਉਂਦੀਆਂ ਨੇ ਇੱਥੇ, ਜਿਹੜੇ ਦਰਸ਼ਨ ਕਰਦੀਆਂ ਨੇ। ਤੇ ਇਹ ਸਥਾਨ ਤੇ ਜਿਹੜਾ ਇੱਥੇ ਮੱਥਾ ਟੇਕਿਆ ਜਾਂਦਾ।
ਵੱਲੋਂ ਸ੍ਰੀ ਹੈਪੀ ਬਾਬਾ ਜੀ ਗੁੱਗਾ ਮਾੜੀ ਸਵਾਰ।
ਤੇ ਇੱਥੇ ਸੰਗਤਾਂ ਮਿੱਟੀ ਕੱਢਦੀਆਂ ਨੇ ਤੇ ਦਿਖਾ ਦਾਂਗੇ ਆਪਾਂ ਤੁਹਾਨੂੰ ਇਸ ਤਰ੍ਹਾਂ ਇੱਥੇ ਹੈ ਨਾ ਮਿੱਟੀ ਜਿਹੜੀ ਕੱਢੀ ਜਾਂਦੀ ਹੈ। ਤੇ ਆਹ ਸਥਾਨ ਤੇ ਜਿਹੜਾ ਅੰਦਰ ਮੱਥਾ ਟੇਕਿਆ ਜਾਂਦਾ। ਤੇ ਅੱਗੇ ਚੱਲਦੇ ਹਾਂ ਆਪਾਂ ਹੁਣ ਦੂਸਰੇ ਸਥਾਨ ਤੇ ਦਰਸ਼ਨ ਕਰਵਾਉਣੇ ਆ ਤੁਹਾਨੂੰ।
ਮੇਰਾ ਮਾਲਕ ਖਜ਼ਾਨੇ ਭਰਪੂਰ ਰੱਖੇ ਜੀ। 100 ਲੱਖ ਦਮਣੇ ਸੇਵਾ ਹੋਰ ਜੀ। ਜਿੰਨਾ ਖਜ਼ਾਨਿਆਂ ਤੋਂ ਮਾਇਆ ਆਈ ਹੈ, ਮੇਰਾ ਮਾਲਕ ਖਜ਼ਾਨੇ ਭਰਪੂਰ ਰੱਖੇ।
ਤੇ ਆਹ ਸਥਾਨ ਤੇ ਵੀ ਦਰਸ਼ਨ ਕਰਨ ਆਉਂਦੀਆਂ ਨੇ ਸੰਗਤਾਂ। ਤੇ ਇੱਧਰ ਵੀ ਆਪਾਂ ਚੱਲਦੇ ਹਾਂ, ਇੱਥੇ ਵੀ ਜਿਹੜਾ ਮੱਥਾ ਇੱਥੇ ਟੇਕਿਆ ਜਾਂਦਾ।
ਮੇਲਾ ਛਪਾਰ ਵਿਖੇ ਪਹੁੰਚੀਆਂ ਸਭ ਸੰਗਤਾਂ ਨੂੰ ਜੀ ਆਇਆਂ ਨੂੰ। ਸੰਗਤ ਜੀ, ਆਪੋ ਆਪਣਾ ਕੀਮਤੀ ਸਮਾਨ ਤੇ ਬੱਚਿਆਂ ਨੂੰ ਸੰਭਾਲ ਕੇ ਰੱਖੋ ਜੀ। ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਛੋਲੇ ਪੂਰੀਆਂ ਨਾਲ ਜਲੇਬੀਆਂ ਦੇ ਲੰਗਰ ਚੱਲ ਰਹੇ ਆ ਸੰਗਤ ਜੀ। 10 ਲੱਖ ਦਮੜੇ ਸੇਵਾ ਸਾਡੇ ਬਾਈ ਜੀ, ਮੇਰਾ ਮਾਲਕ ਖਜ਼ਾਨੇ ਭਰਪੂਰ ਰੱਖੇ।
ਤੇ ਇਸ ਤਰ੍ਹਾਂ ਇੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ ਆ ਕੇ, ਜਿਹੜਾ ਮੱਥਾ ਟੇਕਦੀਆਂ ਨੇ। ਤੇ ਅੰਦਰੋਂ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਵਾਤੇ। ਇਹ ਸਥਾਨ ਹੈ ਇੱਥੇ ਬਣਿਆ ਹੋਇਆ।
20 ਲੱਖ ਦਮੜੇ ਸੇਵਾ ਹੋਰ ਜੀ, 50 ਲੱਖ ਦਮੜੇ ਸੇਵਾ ਹੋਰ, 10 ਲੱਖ ਦਮੜੇ ਸੇਵਾ ਹੋ ਰਹੀ ਹੈ ਜੀ।
ਇੱਥੋਂ ਹੁਣ ਬਾਹਰ ਚੱਲਾਂਗੇ ਆਪਾਂ।
100 ਲੱਖ ਦਮੜੇ ਸੇਵਾ।
ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਤੇ ਹੁਣ ਬਾਹਰੋਂ ਤੁਹਾਨੂੰ ਸਾਰਾ ਮੇਲਾ ਦਿਖਾਉਨੇ ਆ। ਤੇ ਇਕੱਠ ਤੁਸੀਂ ਦੇਖ ਸਕਦੇ ਹੋ ਨਾ, ਅੰਦਰ ਵੀ ਬਹੁਤ ਭਾਰੀ ਇਕੱਠ ਹੋਇਆ ਹੋਇਆ ਸੰਗਤਾਂ ਦਾ। ਤੇ ਇਸੇ ਤਰ੍ਹਾਂ ਇੱਥੇ 16 ਤੋਂ ਲੈ ਕੇ 23 ਤੱਕ ਭਾਰੀ ਇਕੱਠ ਰਹਿਣਾ। ਤੇ ਬਾਕੀ ਚੰਡੋਲ ਝੂਲੇ ਸਾਰੇ ਚੱਲ ਪਏ। ਤੇ ਇਧਰੋਂ ਆਪਾਂ ਸਾਰਾ ਤੁਹਾਨੂੰ ਦਿਖਾਉਨੇ ਆ, ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇੱਥੇ, ਬੱਚਿਆਂ ਦੇ ਖਿਡੌਣੇ ਵਾਲੀਆਂ ਹੋ ਗਈਆਂ, ਹੋਰ ਖਾਣ ਪੀਣ ਵਾਲੀਆਂ ਹੋ ਗਈਆਂ। ਤੇ ਇਸ ਤਰ੍ਹਾਂ ਹੀ ਸਾਰੇ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਨੇਗੇ। ਤੇ ਸ਼ਾਮ ਨੂੰ ਵੀ ਇੱਥੇ ਬਹੁਤ ਰੌਣਕਾਂ ਹੁੰਦੀਆਂ ਨੇਗੀਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰ੍ਹਾਂ ਇੱਥੇ ਜਿਹੜਾ ਭਾਰੀ ਉਹ ਇਕੱਠ ਰਹਿੰਦਾ। ਤੇ ਇਧਰ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਹੋ ਗਈਆਂ ਹਨਾ, ਇੱਥੇ ਲੱਗੀਆਂ ਹੋਈਆਂ ਨੇਗੀਆਂ। ਵੱਡੀਆਂ ਵੱਡੀਆਂ ਦੁਕਾਨਾਂ ਇਸੇ ਤਰ੍ਹਾਂ ਮੇਲੇ ਦੇ ਵਿੱਚ ਲੱਗਦੀਆਂ ਨੇਗੀਆਂ। 20-20 ਰੁਪਏ ਵਾਲੀ ਸੇਲ ਹੋ ਗਈ ਜਿਵੇਂ ਹਨਾ, ਝੁਮਕੇ ਹੋ ਗਏ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਬਹੁਤ ਵੱਡਾ ਮੇਲਾ ਹੁੰਦਾ ਇਹ, ਜਿਵੇਂ ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾਇਆ ਹੀ ਹੈ। ਮਾਲਵੇ ਦਾ ਬਹੁਤ ਮਸ਼ਹੂਰ ਮੇਲਾ ਹੈ ਛਪਾਰ ਦਾ ਮੇਲਾ। ਇਸੇ ਤਰ੍ਹਾਂ ਬਹੁਤ ਭਾਰੀ ਇੱਥੇ ਇਕੱਠ ਹੁੰਦਾ ਆ। ਕੁਝ ਹੋਰ ਪਰਸਾਂ ਵਾਲੀਆਂ ਦੁਕਾਨਾਂ ਆ ਗਈਆਂ, ਬੈਗਾਂ ਵਾਲੀਆਂ ਦੁਕਾਨਾਂ ਇੱਥੇ ਆ ਗਈਆਂ ਨਾ। ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਮੇਲਿਆਂ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਕੁਝ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਆ ਗਿਆ। ਤੇ ਇੱਧਰ ਨਾਲ ਆ ਝੂਲੇ ਚੰਡੋਲ ਹੋ ਗਏ ਜਿਵੇਂ ਹਨਾ, ਇਹ ਆ ਗਏ। ਤੇ ਚੱਲਦੇ ਹਾਂ ਆਪਾਂ ਅੱਗੇ, ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ ਮੇਲਾ ਆਪਾਂ ਸਾਰਾ। ਤੇ ਦੂਰੋਂ ਹੀ ਇੱਥੇ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਆਪਾਂ ਛਪਾਰ ਦੇ ਵਿੱਚ ਐਂਟਰ ਹੁੰਦੇ ਆ। ਇਹ ਪਹਿਲਾਂ ਪਿਛਲੀ ਵੀਡੀਓ ਤੇ ਕਮੈਂਟ ਆਏ ਸੀਗੇ ਕਿ ਛਪਾਰ ਕਿਹੜੇ ਮਤਲਬ ਏਰੀਏ ਦੇ ਕੋਲ ਪੈਂਦਾ। ਇਹ ਅਹਿਮਦਗੜ੍ਹ ਦੇ ਨੇੜੇ ਪੈਂਦਾ ਛਪਾਰ ਪਿੰਡ, ਮਲੇਰਕੋਟਲੇ ਦੇ ਨੇੜੇ ਵੀ ਕਹਿ ਸਕਦੇ ਹਾਂ। ਤੇ ਮਲੇਰਕੋਟਲੇ ਦੇ ਨੇੜੇ ਇਹ ਪੈ ਜਾਂਦਾ। ਗੂਗਲ ਮੈਪ ਤੇ ਤੁਸੀਂ ਚੈੱਕ ਕਰ ਸਕਦੇ ਹੋ, ਛਪਾਰ ਭਰ ਕੇ ਨਿਕਲਿਓ। ਇਧਰੋਂ ਚੰਡੋਲ ਵੀ ਜਿਹੜਾ ਚਲਾਤਾ।
ਇਸ ਤਰ੍ਹਾਂ ਹੀ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇਗੇ। ਇਸ ਤਰ੍ਹਾਂ ਹੀ ਰੌਣਕਾਂ ਇੱਥੇ ਜਿਹੜੀਆਂ ਲੱਗਦੀਆਂ ਨੇ ਮੇਲੇ ਦੇ ਵਿੱਚ, ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇਗੀਆਂ ਇੱਥੇ ਦਰਸ਼ਨਾਂ ਵਾਸਤੇ। ਬਾਕੀ ਹੋਰ ਛੋਟੇ ਬੱਚੇ ਆਉਂਦੇ ਨੇ ਹਨਾ ਮੇਲਾ ਦੇਖਣ, ਤੇ ਵੱਡੇ ਵੱਡੇ ਝੂਲੇ ਇੱਧਰ ਨਾਲ ਨਾਲ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਕੁਝ ਕੁ ਸੰਗਤਾਂ ਦਰਸ਼ਨ ਕਰਕੇ ਜਾ ਰਹੀਆਂ ਨੇ, ਕੁਝ ਸੰਗਤਾਂ ਦਰਸ਼ਨ ਕਰਨ ਵਾਸਤੇ ਇੱਥੇ ਆ ਰਹੀਆਂ ਨੇ। ਤੇ ਇਸੇ ਤਰ੍ਹਾਂ ਵੱਡੇ ਵੱਡੇ ਚੰਡੋਲ, ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਤੇ ਇੱਧਰ ਵੀ ਜਿਵੇਂ ਆ ਝੂਲੇ ਲੱਗੇ ਹੋਏ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਉਧਰੋਂ ਜਿਵੇਂ ਝੂਲੇ ਚੱਲ ਵੀ ਰਹੇ ਨੇ ਨਾ, ਛੋਟੇ ਛੋਟੇ ਬੱਚੇ ਜਿਹੜੇ ਬੈਠੇ ਵੀ ਨੇ। ਆਹ ਝੂਲੇ ਇਸ ਤਰ੍ਹਾਂ ਛੋਟੇ ਬੱਚਿਆਂ ਵਾਲੇ, ਹਰੇਕ ਦੇ ਇੰਜੋਏ ਵਾਲੇ ਇੱਥੇ ਝੂਲੇ ਜਿਹੜੇ ਮੇਲੇ ਦੇ ਵਿੱਚ ਹੈਗੇ ਨੇ। ਆਹ ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਹਰੇਕ ਏਜ ਗਰੁੱਪ ਦੇ ਇੰਜੋਏ ਵਾਸਤੇ ਮੇਲੇ ਦੇ ਵਿੱਚ ਝੂਲੇ ਨੇਗੇ, ਛੋਟਿਆਂ ਦੇ, ਵੱਡਿਆਂ ਦੇ, ਹਨਾ, ਸਾਰਿਆਂ ਦੇ ਇੰਜੋਇਮੈਂਟ ਵਾਸਤੇ ਇੱਥੇ ਝੂਲੇ ਹੈਗੇ ਨੇ। ਤੇ ਇੱਧਰ ਆ ਜਿਵੇਂ ਟ੍ਰੇਨ ਵੀ ਜਿਹੜੀ ਚੱਲ ਰਹੀ ਹੈ, ਆ ਟ੍ਰੇਨ ਚੱਲ ਰਹੀ ਹੈ, ਕਾਫੀ ਸਾਰੇ ਜਾਣੇ ਇਹਦੇ ਵਿੱਚ ਬੈਠੇ ਵੀ ਨੇ। ਐਵੇਂ ਹੀ ਸਾਰੀਆਂ ਚੀਜ਼ਾਂ ਇੱਥੇ ਬੱਚਿਆਂ ਦੇ ਇੰਜੋਏ ਵਾਸਤੇ ਜਿਹੜੀਆਂ ਹੈਗੀਆਂ ਨੇਗੀਆਂ ਬਣੀਆਂ ਹੋਈਆਂ। ਛੋਟੀ ਕਿਸ਼ਤੀ ਹੋ ਗਈ ਜਿਵੇਂ, ਤੇ ਆਹ ਝੂਲੇ 'ਚ ਵੀ ਕੁਝ ਬੱਚੇ ਜਿਹੜੇ ਬੈਠੇ ਨੇ, ਇੰਜੋਏ ਕਰ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੇ ਇੱਥੇ ਝੂਲੇ ਜਿਹੜੇ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ। ਆਹ ਚੰਡੋਲ ਆ ਗਿਆ, ਜਿਵੇਂ ਚੰਡੋਲ ਚੱਲ ਰਿਹਾ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਆਹ ਵੀ ਕੁਝ ਇੱਥੇ ਗੇਮਾਂ ਹੋ ਗਈਆਂ ਜਿਵੇਂ ਹਨਾ ਖੇਡਣ ਵਾਲੀਆਂ, ਇਹਨਾਂ ਦੀ ਵੀ ਅਲੱਗ-ਅਲੱਗ ਟਿਕਟ ਹੁੰਦੀ ਹੈ। 50 ਰੁਪਏ ਹੋ ਗਿਆ ਜਿਵੇਂ ਕਿਸੇ ਗੇਮ ਦੇ, 100 ਰੁਪਏ ਹੋ ਗਏ, ਐਵੇਂ ਅਲੱਗ-ਅਲੱਗ ਟਿਕਟਾਂ ਹੁੰਦੀਆਂ ਨੇਗੀਆਂ। ਤੇ ਇੱਧਰ ਹੋਰ ਚੱਲਦੇ ਹਾਂ, ਹੋਰ ਅੱਗੇ ਦੇਖਦੇ ਹਾਂ ਕਿ ਆਪਾਂ ਜਾ ਕੇ। ਤੇ ਤੁਸੀਂ ਇਕੱਠ ਦੇਖ ਰਹੇ ਹੋ ਹਨਾ, ਇਕੱਠ ਐਵੇਂ ਹੀ ਦਿਨੋਂ ਦਿਨ ਵਧਣੀ ਹੈ ਇੱਥੇ। ਜਿਵੇਂ ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਹੋਰ ਵੀ ਜ਼ਿਆਦਾ ਇੱਥੇ ਇਕੱਠ ਹੋਊ, ਫਿਰ ਉਸ ਤੋਂ ਬਾਅਦ 'ਚ ਹੋਰ ਵੀ ਜ਼ਿਆਦਾ, ਇਸੇ ਤਰ੍ਹਾਂ ਇਕੱਠ ਇੱਥੇ ਵੱਧਦਾ ਰਹਿਣਾ ਮੇਲੇ ਦੇ ਵਿੱਚ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਹੋ ਗਈਆਂ, ਕੁਝ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ, ਸਜਾਵਟ ਵਾਲੀਆਂ ਸਾਰੀਆਂ ਇੱਥੇ ਜਿਹੜੀਆਂ ਲੱਗਦੀਆਂ ਨੇਗੀਆਂ। ਇੱਧਰ ਵੀ ਤੁਸੀਂ ਦੇਖ ਰਹੇ ਹੋ ਕੁਝ ਲੱਗੀਆਂ ਹੋਈਆਂ ਦੁਕਾਨਾਂ। ਆਪਾਂ ਇਸ ਸਮੇਂ ਮੇਨ ਸੜਕ ਤੇ ਆ, ਜਿਹੜੀ ਛਪਾਰ ਮੰਦਰ ਆ ਜਿਹੜਾ, ਉਹਦੇ ਵੱਲ ਨੂੰ ਜਾਂਦੀ ਹੈ। ਤੇ ਇਹਦੇ ਆਲੇ ਦੁਆਲੇ ਵੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇਹੀ ਸੜਕ ਤੇ ਪਾਰਕਿੰਗਾਂ ਜਿਹੜੀਆਂ ਬਣੀਆਂ ਹੋਈਆਂ ਨੇ ਗੱਡੀਆਂ ਵਾਲੀਆਂ, ਮੋਟਰਸਾਈਕਲ ਵਾਲੀਆਂ, ਤੇ ਪੇਡ ਪਾਰਕਿੰਗਾਂ ਨੇ ਇਹ। ਇੱਥੇ ਤੁਹਾਨੂੰ ਗੱਡੀਆਂ ਮੋਟਰਸਾਈਕਲਾਂ ਲਾਉਣ ਦੇ ਵਿੱਚ ਕੋਈ ਮਤਲਬ ਔਖਾਈ ਨਹੀਂ ਆਊਗੀ, ਇੱਥੇ ਆਸਾਨੀ ਨਾਲ ਤੁਸੀਂ ਪਾਰਕ ਕਰ ਸਕਦੇ ਹੋ। ਬਾਕੀ ਜਿਵੇਂ ਆਟੋ ਜਾ ਰਹੇ ਨੇ ਹਨਾ, ਤੇ ਆਟੋ ਵੀ ਬਹੁਤ ਸਾਰੇ ਆਉਂਦੇ ਨੇ ਜਿੱਥੋਂ ਬੱਸਾਂ ਮਤਲਬ ਉਤਾਰਦੀਆਂ ਨੇ ਆ ਕੇ ਬੱਸ ਸਟੈਂਡ ਤੋਂ, ਫਿਰ ਆਟੋ ਇੱਥੇ ਤੱਕ ਛੱਡ ਜਾਂਦੇ ਨੇਗੇ ਆ ਕੇ। ਬਾਕੀ ਇੱਧਰ ਕੁਝ ਹੋਰ ਦੁਕਾਨਾਂ ਨਾਲ ਨਾਲ ਜਿਵੇਂ ਲੱਗੀਆਂ ਹੋਈਆਂ ਨੇ, ਖਿਡੌਣੇ ਵਾਲੀਆਂ ਹੋ ਗਈਆਂ, ਇਹ ਸੜਕ ਦੇ ਨਾਲ ਨਾਲ ਵੀ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਪਿੱਛੇ ਤੁਹਾਨੂੰ ਦਿਖਾਈਆਂ ਸੀ। ਇਸੇ ਤਰ੍ਹਾਂ ਦੂਰ ਦੂਰ ਤੱਕ ਮੇਲੇ ਦੇ ਵਿੱਚ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ, ਖਿਡੌਣੇ ਵਾਲੀਆਂ ਹੋ ਗਈਆਂ ਹਨਾ, ਕੁਝ ਬੱਚਿਆਂ ਦੇ ਗੇਮਸ ਹੋ ਗਈਆਂ, ਖਾਣ ਪੀਣ ਵਾਲੀਆਂ ਹੋ ਗਈਆਂ। ਤੇ ਬਹੁਤ ਵੱਡਾ ਇਹ ਮੇਲਾ ਹੁੰਦਾ ਛਪਾਰ ਦਾ। ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਤੱਕ ਦੁਕਾਨਾਂ ਹੀ ਦੇਖਣ ਨੂੰ ਮਿਲਣਗੀਆਂ ਮੇਲੇ ਦੇ ਵਿੱਚ। ਦੂਰ ਦੂਰ ਤੱਕ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਇੱਥੇ।
ਇਸੇ ਤਰ੍ਹਾਂ ਇਹ ਦੁਕਾਨਾਂ ਕਾਫੀ ਦਿਨ ਪਹਿਲਾਂ ਜਿਹੜੀਆਂ ਲੱਗ ਜਾਂਦੀਆਂ ਨੇ। ਤੇ ਆਹ ਕੁਛ ਹੋਰ ਕਰੋਕਰੀ ਵਾਲਾ ਸਮਾਨ ਹੋ ਗਿਆ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਮੇਲੇ ਦੇ ਵਿੱਚ। ਖਿਡੌਣਿਆਂ ਦੇ ਨਾਲ ਨਾਲ ਹਨਾ ਐਵੇਂ ਦੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ। ਰੋਡ ਤੇ ਤੁਸੀਂ ਦੇਖ ਸਕਦੇ ਹੋ ਨਾ, ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਮੈਂ ਹੁਣ ਮੋਟਰਸਾਈਕਲ ਤੇ ਆਇਆ ਕਿਉਂਕਿ ਦੁਕਾਨਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਦੂਰ ਦੂਰ ਤੱਕ ਹੁੰਦੀਆਂ ਨੇ, ਤਾਂ ਕਰਕੇ ਮੋਟਰਸਾਈਕਲ ਤੇ ਛੇਤੀ ਇਹ ਕਵਰ ਹੋ ਜੂ, ਤੇ ਨਹੀਂ ਫਿਰ ਤੁਰ ਕੇ ਵੀਡੀਓ ਬਹੁਤ ਜ਼ਿਆਦਾ ਜਿਹੜੀ ਲੰਬੀ ਬਣ ਜਾਂਦੀ ਆ। ਇੱਧਰ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਛਪਾਰ ਪਿੰਡ ਐਂਟਰ ਹੋਣ ਸਾਰੇ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ ਹੈਗੀਆਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਮਠਿਆਈਆਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ, ਕੁਝ ਹੋਰ ਖਿਡੌਣੇ ਵਾਲੀਆਂ ਦੁਕਾਨਾਂ। ਅੱਡੇ ਤੋਂ ਹੀ ਜਿਹੜੀ ਸ਼ੁਰੂ ਹੋ ਜਾਂਦੀ ਆ ਆਹ ਸਾਰੀ ਮਾਰਕੀਟ ਜਿਹੜੀ ਮੇਲੇ ਦੇ ਦਿਨ ਲੱਗਦੀ ਹੈ, ਜਿਹੜੀ ਮੇਲੇ ਦੇ ਦਿਨਾਂ ਵਿੱਚ ਦੂਰ ਦੂਰ ਤੱਕ ਰੌਣਕਾਂ ਜਿਹੜੀਆਂ ਹੁੰਦੀਆਂ ਨੇ ਇੱਥੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਛਪਾਰ ਦਾ ਮੇਲਾ ਤੇ ਛਪਾਰ ਦੇ ਮੇਲੇ ਦੀਆਂ ਪਹਿਲੇ ਦਿਨ ਦੀਆਂ ਰੌਣਕਾਂ, ਕਿ ਕਿਸ ਤਰ੍ਹਾਂ ਪਹਿਲੇ ਦਿਨ ਇੱਥੇ ਇਕੱਠ ਹੁੰਦਾ ਹੈ, ਕਿਸ ਤਰ੍ਹਾਂ ਦੀਆਂ ਰੌਣਕਾਂ ਨੇਗੀਆਂ ਮੇਲੇ ਦੀਆਂ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।